ਲੈ ਵੀ ਕਹਿੰਦੇ ਬਹੁਤ ਤੇਜ਼ ਝੂਟਾ ਲੈਣ ਲੱਗਿਆ ਬਾਈ ਇਹ। ਇਹ ਹਾਲ ਹੈ, ਕੱਲਾ ਹੀ ਬੈਠਾ ਬਾਈ।
ਹਾਂ ਠੀਕ ਆ। ਓ ਗੁਰਿੰਦਰ, ਇੱਧਰ ਦੇਖ। ਹਾਂ ਠੀਕ ਆ। ਮਿੰਨਾ ਮਿੰਨਾ ਹੱਸਦਾ ਦੇਖ, ਹਾਸੀ ਹੱਸੀ ਜਾਣਾ ਦੇਖੀ ਨਾ, ਸਿੱਧਾ ਸਿੱਧਾ ਹੱਸੀ ਜਾਣਾ। ਓਏ ਇਹ ਇਹ।
ਡਰ ਲੱਗਦਾ? ਹਾਂ।
ਪਾ ਬਾਈ।
ਤਾਂ ਤੇਲ ਤੇ ਪਾ
ਚੱਲ ਦੂਆ ਦੇ ਵੀਰ।
ਮਨੀਰ, ਤੇਰੀ ਅੱਖ ਤੇਲ ਭਰਿਆ ਮੈਂ ਦੇਖ ਲਿਆ
ਪਾਉ ਤੇਲ ਚ ਇਹ।
ਕਹਿੰਦੇ ਮੁੰਡਾ ਸੌ ਜੇ ਪਾਊ, ਕਹਿੰਦੇ ਵੀਰਾ, ਕਹਿੰਦੇ ਵੀਰਾ ਸੌ ਜੇ ਪਾਊ, ਕਹਿੰਦੇ ਸੌ ਨਾਲੇ।
ਮੇਰੇ ਤੇ ਪੈਣੇ ਨਹੀਂ। ਆ ਤੂੰ ਤਾਂ ਵਿਗੜਦਾ। ਉਹ ਸੌ ਰੁਪਏ ਦਾ ਲਾਲਚ ਨਾ ਕਰੋ ਬਾਈ, ਉਹ ਦੂਏ ਚ ਪਾ।
ਉਹ ਨਹੀਂ ਮਿਲਿਆ ਬਾਈ।
ਐ ਖੋਲ ਕੇ ਛੱਡ ਦੇ ਉਧਰ ਨੂੰ ਡੱਬੇ ਵੱਲ ਨੂੰ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹੁਣ ਜਾਇਆ ਤੂੰ।
ਫੇਰ ਛੱਡ ਦੇ। ਹੋਰ ਮਾਰ, ਮਾਰ ਹੋਰ ਬੂਗਾ।
ਆ ਭੂਤ ਲੈਣਾ ਭੂਤ ਆ।
ਕਾ ਮਾਸਕ ਦੇ ਦੇ ਇਹਨਾਂ ਨੂੰ, ਦੇ ਦੇ ਯਾਰ ਸਾਰੀਆਂ ਨੂੰ ਦੇ ਦੇ, ਇਹਨੂੰ ਵੀ ਦੇ ਦੇ, ਤੂੰ ਨੂੰ ਦੇ ਦੇ, ਤਿੰਨ ਦੇ ਦੇ, ਤਿੰਨ, ਇੱਕ ਹੋਰ ਦੇ ਦੇ।
ਉਹ ਲਾਮਾ
ਤੂੰ ਤੈਨ ਘਰ ਨਹੀਂ ਹੈਗਾ। ਐਨਕਾਂ ਖੋਲ ਦਵਾਂ, ਲਿਆ ਤੇਰੀਆਂ।
ਵੀ ਫੋਰ ਬੰਡੇਟਾ।
ਉਹ ਫੜੀ ਮਾੜਾ ਜਿਹਾ, ਐਨਕਾਂ ਖੋਲ ਦਵਾਂ। ਮੇਰੀ ਜੇਬ 'ਚ ਪਾ ਦੇ ਦੇ, ਉਰੇ ਪਾ।
ਠੀਕ ਆ, ਠੀਕ ਆ।
ਠੀਕ ਆ, ਚਲੋ ਚੱਲੀਏ, ਚਲੋ।
ਇਹਦੀ ਅੱਖ ਘੁੰਮੀ ਜਾਂਦੀ।
ਆ ਦੇਖ,
ਆ ਲੱਗਦਾ ਯਾਰ ਆ ਤਾਂ ਐ ਥ੍ਰੈਸ਼ਰ ਮਾ ਚੱਲੇ ਹੁੰਦੇ ਆ। ਉਹ ਚੱਲ ਚੱਲੀਏ ਬਾਈ, ਚਲੋ।
ਉਹ ਭਾਈ ਟਰੈਕਟਰ ਦੀ ਉਹ ਲੱਗ ਗਈ। ਸਤਿ ਸ੍ਰੀ ਅਕਾਲ ਜੀ। ਟਰੈਕਟਰ ਦੀ ਭਾਈ ਛਤਰੀ ਲੱਗਦੀ ਹੈ ਨਾਲ, ਗੰਨਾ ਕੱਢਤਾ ਬਹੁਤ ਮੂਹਰੇ ਇਹਨਾਂ ਨੇ ਬਈਆਂ ਨੇ।
ਬਿਨਾਂ ਛਤਰੀ ਵਾਲਾ ਜਾਊਗਾ, ਬਿਨਾਂ ਛਤਰੀ ਵਾਲਾ ਜਾਊਗਾ ਅੱਜ ਫਿਰ।
ਮਾ ਉਹ ਨਾ ਛਤਰੀ ਸਪੀਕਰ ਚੜਾ ਲਈ, ਕਹਿੰਦਾ ਚਲੇ ਜਾਣਾ।
ਹਾਂ
ਗੰਨੇ ਲੱਗ ਗਏ ਨੇ ਮੋੜ ਪਰ ਜਦੇ। ਕੱਲ ਕਾਲਿਆਂ ਦੀ ਜਾਲੀਆਂ ਤੋੜਤੀਆਂ ਨੇ ਪਰਸੋਂ।
ਫੇਰ ਉਹ ਮੂਹਰੇ ਲਾ ਕਰਤਾ ਜ਼ਿਆਦਾ ਕੰਮ ਭਾਈਆਂ ਨੇ।
ਪਹਿਲਾਂ ਆਹ ਦੇਖ ਉਰੇ ਦੇ ਛਤਰੀ ਕੱਢੇ ਉਰੇ ਆ ਕੇ ਦੇਖ ਲਿਆ ਤੇ ਐਰੀ ਸੇ ਗੰਨਾ ਚਾਹੀਦਾ ਤਾਂ ਦੋ ਫੁੱਟ ਗੰਨਾ ਹੋਰ ਕੱਢ ਗਏ ਤੇ ਗਾਹਾਂ।
ਚੱਲ ਟਰੈਕਟਰ ਦੇ ਉੱਪਰ ਦਾ ਗੰਨਾ ਆ ਆ ਲੈ, ਟਰੈਕਟਰ ਦੇ ਉੱਪਰ ਤਾਂ ਗੰਨਾ ਆਇਆ ਪਿਆ
ਉਹ ਬਗਾੜਾ ਤਾਂ ਕਰਾ ਗਿਆ ਯਾਰ,
ਬਕਸਾ ਲੱਗਦਾ ਨਾਲੇ ਬਣੇ ਵਾਲੇ ਦਾ ਯਾਰ।
ਉਹਦਾ ਬਕਸਾ ਲੱਗਦਾ।
ਲੱਗੂਗਾ ਹੀ। ਤੂੰ ਆਹ ਦੇਖਦਾ ਕਿ ਕਿੰਨਾ ਨੇੜੇ ਆ ਟਰੈਕਟਰ ਦੇ ਨਾਲ ਆ ਗੰਨਾ ਲੈ।
ਜੋੜ ਕੇ ਦੇਖ ਲਿਆ ਸੀ, ਜੋੜ ਕੇ ਦੇਖ ਲਿਆ ਬਾਈ ਆਪਣੇ ਨਾਲ ਲਿਆ ਕੇ ਪਹਿਲਾਂ।
ਹੋ ਗਿਆ ਠੀਕ ਉਹ?
ਹਾਂ ਕਰ ਗਿਆ ਕੱਲ।
ਕਰਤਾ ਸਰਨੀ ਨੇ।
ਪਹਿਲੀ ਵਾਰ ਇੱਕ ਤਜਰਬਾ ਦੇਖਿਆ ਸਰਨੀ ਦਾ, ਜਿਹੜਾ ਜੋੜ ਲਾਇਆ ਐ ਵੀ ਮੁੜ ਕੇ ਸਲਾ ਲਾਉਣਾ ਪੈ ਗਿਆ ਹੋਰ।
ਹਾਂ ਹਾਂ
ਜਿਹੜਾ ਸਭ ਕੁਝ ਉੱਕਣੇ ਚੱਲ ਪਿਆ ਫਿਰ।
ਸਰਨੀ ਫਿਰ ਸਰਨੀ ਆ।
ਘੰਟੇ ਦੇ ਲੱਗੇ ਉਹਦੇ ਬਾਈ ਤਾਰਾਂ ਜੋੜਨੇ ਨੂੰ ਬਾਰਾਂ ਤੇ ਲੈ ਕੇ ਅੱਠ ਵਜੇ, ਨੌ ਵਜੇ ਅੱਠ ਵੀ ਨਾ।
ਦੇਖੀ ਲਾਈਟਾਂ ਬਣੀ ਟਰੈਕਟਰ ਦੀਆਂ, ਟਰਾਲੇ ਦੀਆਂ,
ਹਾਂ ਬਲਪੀਆਂ ਟਰੇਲੇ ਲੈਣੀ ਬੜੀਆਂ ਟਰੈਕਟਰ ਦੀਆਂ ਬਲਦੀਆਂ ਐ,
ਟਰੈਕਟਰ ਦੀ ਕਿਹੜਾ ਬਲੀਆਂ ਕੌਣ ਕਹਿੰਦਾ
ਨਹੀਂ ਬੜੀਆਂ। ਉਹ ਉਹਦਾ ਘਰ ਚਾਬੀ ਤਾਂ ਲਾ।
ਮੁੰਡੀਆਂ ਬਲਦੀਆਂ ਯਾਰ ਬਲਦਾ।
ਹੈ?
ਹਾਂ ਬਲਪੀਆਂ ਮੁੰਡੀਆਂ।
ਬਾਲਪੀਆਂ ਚਾਬੀ ਤਾਂ ਲਾ।
ਲਾਈ ਹੋਈ ਹੈ ਮੂਰੇ ਬਲਦੀਆਂ ਲਾਈਟਾਂ।
ਹਾਂ
ਆਹ ਦੇਖਣਾ ਰੀਲ ਹਿੱਲ ਜਾਂਦੀ ਆ।
ਆਹ ਵੀ ਟਰੈਕਟਰ ਦੇ ਨਾ ਬਲਦ ਫਿਰ।
ਟਰੈਕਟਰ ਦੇ ਨੀ ਬਲੀਆਂ,
ਆਹ ਕਿੱਥੇ ਬੜੀਆਂ ਟਰੈਕਟਰ ਦੀਆਂ? ਇਹ
ਉਹ ਪਿੱਛੇ ਬਲੀਆਂ ਕੱਗੇ ਉਹ ਟਰਾਲੇ ਦੀਆਂ।
ਪਿੱਛੇ ਵੀ ਨਹੀਂ ਬੜੀਆਂ ਯਾਰ, ਸਮਲਾਈ ਨਹੀਂ ਜ਼ਿਆਦਾ ਹੈਗੀ।
ਕੋਈ ਨਹੀਂ ਬਲੀ ਭਾਈ,
ਆਹ ਵੀ ਨਹੀਂ ਬੜੀਆਂ ਟਰੈਕਟਰ ਦੀਆਂ ਪਿਛਲੀਆਂ। ਖਬਰੇ ਫੂਜ ਫਾਜ ਉੜਿਆ ਪਿਆ ਕੋਈ, ਰਹਿਣ ਦੇ ਤੂੰ ਛੱਡ ਪਰੇ।
ਐ ਦਿਨ ਲੈ ਕੇ ਦਿੰਦੇ ਆ, ਦਿਨੇ ਖੜਾ ਐਡਾ ਨਾ ਖੜਾ,
ਹਾਂ ਇੱਕ ਨਹੀਂ ਇੱਕ ਗੇੜਾ
ਉਹ ਮੇਰੀ ਫਿਰ
ਦਿਨ ਖੜਾ ਕੋਈ ਚੱਕਰ
ਯਾਰ ਉਦੋਂ ਚਲਾਇਆ ਸਾਰਾ
ਮਿਲ ਮਿਲਾ ਕੇ ਮਾਰ ਲਈ ਜਿਹੜਾ ਮਾਰਨਾ।
ਆ ਪਿਛਲੇ ਤੇ ਬੰਦ ਕੱਲੇ ਟਰੈਕਟਰ ਦੀਆਂ ਖਬਰੇ ਫੂਜ ਉੜੇ ਪਏ ਸਾਲੇ।
ਸਟਾਰਟ ਕਰ, ਸਟਾਰਟ ਕਰੀ
ਮੁੰਡੀਆਂ ਮੁੰਡੀਆਂ ਬਲਦੀਆਂ ਇਹਦੀਆਂ ਬੜੀ।
ਹਾਂ
ਆਹ ਦਾ ਬਾਲ ਡਿੱਪਰ ਡੁੱਪਰ ਜੇ ਕੋਈ ਵੀ ਨਹੀਂ ਬਲਦੀ, ਮੁੰਡੀਆਂ ਬਲਦੀਆਂ ਕੱਲੀਆਂ।
ਨਾ, ਡਰਾਵਾ ਨਹੀਂ ਪਾਉਣੀ
ਨਹੀਂ ਉਹ ਆਹ ਤਾਂ ਇਸ ਤਰ੍ਹਾਂ ਦੀ ਲਿਆਇਆ ਤਾਂ ਕੱਢ ਕੇ ਇੱਕ ਲੈ ਜਾਣਾ ਤਾਂ ਕਿ ਇਹਨੂੰ ਗਿਆ ਇਹ ਕਾ ਚੱਕਰ ਇਹਨੂੰ
ਤੇ ਮਿਲਣ ਆ ਜਾਣਾ ਫਿਰ।
ਕਾਹਨੂੰ
ਇੱਕ ਨਹੀਂ ਜਾਣਾ। ਮੈਂ ਡਰਾ ਮਿਲੇ ਨੂੰ ਤਾਂ ਰੱਸੀ ਪਾ ਦੇਣੀ ਤੀ।
ਉਹ ਵੀ ਉਹਦੇ ਚੋਰੀ ਹੋਣੀ ਆ।
ਹੈਲੋ ਰੱਸੀ ਪਾ ਲੈ ਪਾੜਦਾ ਇਹਨੂੰ ਮੈਂ
ਪਾ ਦੇ ਪਾ ਦੇ ਰੱਸੀ ਪਾ ਦੇ। ਚੱਲ ਰਹਿਣ ਦੇ। ਨਹੀਂ ਮੈਂ ਤਾਂ ਚਾਰਜ ਦਾ ਚੱਕਰ ਦਾ, ਚਾਰਜ ਲੱਗ ਜਾਂਦਾ ਫੋਨ ਬਸ ਉੱਥੇ, ਹੋਰ ਕੁਝ ਨਹੀਂ। ਪਾਵਰ ਬੈਂਕ ਲੈ ਜਾਂਦਾ
ਫਿਰ ਇਹਦੇ ਨੈਟ ਬਣੀਆਂ ਕਰ ਹੁੰਦੀਆਂ ਹੈ।
ਸਾਲਾ। ਆਹ ਗੱਲ ਨੂੰ ਆਪਣਾ Arjun ਹੈ, ਰੋਟੀ ਜਿੱਥੇ ਮਰਜ਼ੀ ਰੱਖ ਲੈ ਸਾਲੇ ਦੇ ਉੱਪਰ।
ਜਗ੍ਹਾ ਬਹੁਤ ਹੈ,
ਇਹਦੇ ਸਾਲੀ ਹੁਣ ਰੋਟੀ ਬੰਨਣੀ ਪੈ ਜਾਣੀ ਉਰੇ ਕਿਤੇ।
ਜਗ੍ਹਾ ਘੱਟ ਹੈ ਪਰ।
ਹੂੰ
ਉਹਨਾਂ ਨਾਲ ਉਹ ਵੀ ਸ਼ਾਇਦ ਛੋਟਾ ਇਹ, ਉਹ ਟਰੈਕਟਰ ਬੜਾ।
ਇਹ ਇਕੱਠਾ ਜਿਹਾ ਟਰੈਕਟਰ ਹੈ, ਇਕੱਠਾ ਜਿਹਾ
ਹਾਂ, ਇਕੱਠਾ ਟਰੈਕਟਰ ਆ।
ਰੋਟੀ ਰੋਟੀ ਜਿਸ ਤਰ੍ਹਾਂ ਮਰਜ਼ੀ ਰੱਖੀ ਜਾ।
ਉਹ ਪਿਆ ਥੋੜਾ ਐ ਚੌੜਾ।
ਹਾਂ, ਉਹ ਚੌੜਾ ਵੀ ਆ, ਉਹ ਵੀ ਜ਼ੋਰਦਾਰ ਆ।
ਹਾਂ,
ਉਹ ਵੀ ਫਰਕ ਆ ਹੁਣ ਬੜੇ ਦਾ, ਐਚ ਵੀ ਜ਼ਿਆਦਾ ਯਾਰ, ਹਾਰਸ ਪਾਵਰ ਜ਼ਿਆਦਾ।
ਆ ਲਿਫਟ ਥੱਲੇ ਕਰਦੀ ਹੋਰ, ਉਹ ਲਿਫਟ ਥੱਲੇ ਕਰਦੀ। ਮੈਂ ਵੀ ਜਾਣਾ, ਮਖਾ ਕੇ ਚੱਕ ਲਿਆਉਂਗਾ ਉਹਦੇ ਨਾਲ।
ਇਹ ਟਰੈਕਟਰ ਦੀਆਂ ਆਪਣੀਆਂ ਖੂਬੀਆਂ,
ਹਾਂ,
ਹਾਂ, ਆਪਣੇ ਹਰੇਕ ਟਰੈਕਟਰ ਦੀ ਆਪਣੀ ਖੂਬੀ ਆ।
ਇਹਦੀਆਂ ਆਪਣੀਆਂ ਖੂਬੀਆਂ।
ਆਪਣੀ ਆਪਣੀ ਆਈ ਆ ਬਾਈ।
ਪੀਟੀਓ ਬਹੁਤ ਤਕੜੀ ਇਹਦੀ।
ਹਾਂ, ਇਹਦੀ ਵੀਡੀਓ ਫਿਰ ਤਗੜੀ ਹੈ, ਆਪਣੀ ਆਪਣੀ ਉਹ ਹੈ, ਠੀਕ ਨਹੀਂ?
ਹੂੰ
ਨੌ ਫੁੱਟੇ ਰੂਟਾ ਦਾ ਪਤਾ ਵੀ ਨਹੀਂ ਲੱਗਦਾ ਪੰਜਾਹ।
ਪੰਜਾਹ ਐਚ ਪੀ ਨਾ ਇਹ, ਫਿਰ ਉਹ ਸੱਠ ਹੈ।
ਸਾਡੇ ਵਾਲਾ ਨੌ ਫੁੱਟ ਨੌ ਫੁੱਟ ਨੌ ਫੁੱਟਾ ਰੂਟਰ ਬੀਟਰ ਨੂੰ ਬਹੁਤ ਆਰਾਮ ਨਾਲ ਚੱਲਦਾ ਇਹ। ਹਾਂ, ਬਹੁਤ ਆਰਾਮ ਨਾਲ ਚੱਲਦਾ।
ਇਹ ਉਦੋਂ ਚਲਾਇਆ ਨਹੀਂ ਆਪਾਂ ਨੇ ਫੇਰ, ਨਾਲੇ ਪੰਜਾਹ ਐਚ ਪੀ ਹੈ।
ਹੋਰ
ਹਲੇ ਸਾਡੇ ਵਾਲਾ ਥੋੜਾ ਦੱਸਦਾ ਪਿਆ।
ਆਇਓ ਸੱਠ ਹੈ।
ਫੇਰ ਇਹਦਾ ਪੀਡੀਓ ਭਾਈ, ਪੀਡੀਓ ਵੀ ਤਾਂ ਬਹੁਤ ਤਕੜਾ ਇਹ। ਲੈ ਰੱਖਦੇ ਆ, ਰੱਖ ਦੇ ਅੰਦਰ ਇਹ।
ਹਾਂ ਬਸ ਚੱਲ।
ਹੋਰ ਲਿਆਉਣਾ ਚੱਕ ਕੇ ਮੈਂ ਵੀ ਲਿਜਾਣਾ ਇਹ, ਰੋਟੀ ਬੰਨਣੀ ਹੈ ਇਹਦੀ ਜਾਂ
ਜਾ ਹੁਣ ਲੈ ਜਾ ਟਰੈਕਟਰ। ਉੱਤੀ ਖਾ ਲਈ ਮਾਮੇ ਢਾਬੇ ਪਰ।
ਨਹੀਂ, ਮਾਮੇ ਢਾਬੇ ਤੇ ਢਿੱਡ ਕੱਢਤਾ। ਤੇ ਕਮੈਂਟ ਕਰਿਆ ਬਾਈ ਨੇ, ਕਹਿੰਦਾ ਪਨੀਰ ਨੇ ਮਾਮੂ ਢਾਬੇ ਦਾ ਪਨੀਰ ਦਾ ਕਮਾਲ ਆ ਕਹਿੰਦਾ।
ਕੌਣ
ਅਸਾਂ ਉਧਰ ਨੂੰ ਗਏ ਤੇ ਆਹ ਰੋਟੀ ਖਾ ਕੇ ਢਾਬੇ ਤੇ ਮਾਮੇ ਦੇ ਉੱਪਰ।
ਅੱਛਾ, ਮੈਂ ਵੀ ਜਾਣਾ, ਮੈਂ ਵੀ ਅਮਨਦੀਪ ਨੂੰ ਉਡੀਕਦਾ ਤਾਂ ਆ ਕੇ ਚੱਕਣ ਜਾਣਾ ਸੀ ਵੀ ਹੁਣ।
ਸਵਾਦ ਇਹ ਬਣਾਉਂਦਾ ਹੋਇਆ, ਕਿਆ ਕਰੀਏ ਹੁਣ। ਚਲੋ ਚਲੋ
ਨਾਲੇ ਮੋਟਰ ਬੰਦ, ਮੰਡ ਮੈਂ ਭਰ ਕੇ ਸਾਰੇ ਹੀ ਬੰਦ ਕਰਿਆ ਆਉਣੀ ਬਸ ਹੁਣ। ਲਾਈਟ ਰੱਖ ਨਹੀਂ, ਲਾਈਟ ਦਾ ਰੱਖਣੀ ਆ, ਭਰ ਜਾਣਾ ਉਹਨੇ ਸਾਰੇ ਨੇ, ਠੀਕ ਨਹੀਂ?
ਠੀਕ ਆ।
ਹੋਰ ਕਿਆ।
ਹਾਂਜੀ,
ਲੈ ਵੀ ਪਹੁੰਚ ਗਏ, ਆ ਕੇ ਲੱਦਣ।
ਆ ਗਈ ਅੱਗਾਂ ਦੀ ਵਾਰੀ ਹੈ।
ਅੱਗ ਵਾਲੀ ਵੀ ਆ ਗਈ ਇੱਧਰ ਭਈਆ, ਬੰਨਾ ਵੀ ਵੱਢਣ ਆ ਗਏ, ਪਰਚੀ ਵੀ ਆ ਗਈ।
ਹੂੰ, ਕੱਲ ਕੱਲ ਆਈ ਹੈ ਪਰਚੀ।
ਅੱਜ ਆਈ ਹੈ ਨਾ, ਆਦਮੀ ਨੇ ਕਰਿਆ ਹੋਣਾ ਫੋਨ, ਮੈਨੂੰ ਤਾਂ ਹੁਣ ਪਤਾ ਲੱਗਿਆ ਵੱਢਣ ਲੱਗੇ ਵੇ ਆ।
ਜਦ ਮੈਂ ਗਿਆ ਤੇ ਮੰਡ ਤੇ ਲੰਘਿਆ, ਜਦ ਮੈਂ ਜਦ ਇੱਕ ਬੰਦਾ ਤਾਂ ਬਾਅਦ ਦੂਜਾ ਬਾਅਦ ਚ ਆਇਆ।
ਹਾਂ ਹੂੰ ਹੁਣ ਸਾਰਾ ਹੀ ਵੱਢ ਦੇਣਾ ਹੈ, ਇੱਕ ਮੈਂ ਹੀ ਪਾ ਦੇਣਾ ਸਾਰਾ ਹੀ, ਠੀਕ ਨਹੀਂ? ਹੋਰ ਕਿਆ, ਨਿਬੇੜ ਕੇ ਕੰਮ ਪਾਸੇ ਕਰੋ ਇਹਦਾ, ਫਿਰ ਹੋਰ ਪਾਸੇ ਚੱਲੀਏ ਕਿਧਰੇ।
ਹੂੰ
ਹੋ ਚੱਕ ਦੋ ਫੱਟੇ। ਸਵੇਰ ਨੂੰ ਸਵੇਰ ਲੱਦੂਗੇ ਫਿਰ ਇਸ ਹਿਸਾਬ ਨਾਲ ਜਿਹੜੇ ਹੁਣ ਵੱਢਣ ਆ ਗਏ ਹਨਾ।
ਹੂੰ ਵੜ ਦੇਣਾ ਇਹਨੇ ਅੱਧਾ ਅੱਜ, ਅੱਧਾ ਵੜ ਦੇਣਗੇ ਪੂਰਾ।
ਹੈ ਕਿਆ ਲੈ ਲੈ ਸਾਰਾ ਕਿੱਥੇ ਵੱਢ ਦੂੰਗੇ, ਦਿਨ ਤਾਂ ਛਿਪ ਗਿਆ, ਅੱਧਾ ਕੁ ਵੱਢ ਦੂੰਗੇ ਸਮਝ ਤੂੰ ਐ ਲੱਦ ਹੋ ਜੂਗਾ।
ਆਹ ਅੱਜ ਆਹੋ ਅੱਧਾ, ਉਹੀ ਅੱਧਾ ਕੁ ਮੰਨ ਕੇ ਚੱਲ। ਹੂੰ
ਕੱਲ ਤਾਂ ਭਈਆ ਨੇ ਟਰੇਲਾ ਹੀ ਖਰਾਬ ਕਰਤਾ ਸਾਲਾ, ਦਵਾਈ ਹੱਥ ਖੁੱ ਗਿਆ ਹੁਣ ਮੈਨੂੰ ਲੈ ਕੇ ਮੂਹਰੇ ਕੱਢਦਾ ਗੰਨਾ ਬਹੁਤ।
ਹੂੰ ਹਾਂ
ਆਹ ਬਕਸਾ ਲੱਗ ਗਿਆ ਨਾਲ ਤੇ ਕਿੰਨਾ ਫਰਕ ਆ ਆਪਣੇ ਟਰੇਲੇ ਦਾ, ਢਿੰਦੇ ਦਾ ਵੀ ਇੰਨਾ ਹੀ ਫਰਕ ਹੈ।
ਹੂੰ
ਇੱਥੇ ਲਿਆਇਆ ਗੰਨਾ ਉਹਨੇ ਇੱਥੇ, ਹੁਣ ਤੇ ਇਹਦਾ ਮੋੜ ਮਾ ਜਦੋਂ ਲਫਾ ਜਾਂਦਾ ਵਿੱਚ ਫਿਰ ਉਹ ਤਾਂ ਹੁਣ ਉਹਦਾ ਟਰੈਕਟਰ ਲੈ ਗਏ ਛਾਗੇ ਬਾਬੇ ਵਾਲਾ ਜਗਦੀਪ ਵਾਲਾ ਆਏ, ਫਿਰ ਮੁੰਡੇ ਉਹਨੂੰ ਛਤਰੀ ਨਹੀਂ ਹੈਗੀ, ਇਹ ਛਤਰੀ ਮੁੜ ਮੁੜਨ ਲੱਗੇ ਤੇ ਫਸ ਜਾਂਦੀ ਸੀ।
ਹਾਂ ਹਾਂ ਹੂੰ।
ਪਿੱਛੇ ਨੂੰ ਹਾਂ, ਫਰਕ ਤਾਂ ਹੈਗਾ ਇਹਦਾ।
ਉਹ ਸਵੇਰ ਨੂੰ ਲੋਡ ਕਰੂੰਗਾ ਉਰੇ, ਸਵੇਰ ਨੂੰ ਲੱਦੂੰਗਾ, ਸਵੇਰ ਕੋ ਲੱਦੇਗਾ। ਹਾਂ, ਪਰਸੋਂ ਨੂੰ, ਕੱਲ ਸ਼ਾਮ ਲੱਦੂਗੇ। ਚੱਲ ਠੀਕ ਹੈ। ਉਹ ਮੈਨੂੰ ਕਿਆ ਦੱਸਿਆ ਯਾਰ ਕਿਸੇ ਨੇ? ਮੈਂ ਸਾਨੂੰ ਕਿਸੇ ਨੇ ਫੋਨ ਨਹੀਂ ਕਰਿਆ। ਚੱਲ ਹੁਣ ਅੱਜ ਇੱਕ ਨਹੀਂ ਸਾਰ ਲਓ ਹੁਣ। ਨਹੀਂ ਮੈਂ ਲਿਆ ਦੇਣੀ ਚਾਹ, ਮੈਂ ਤਾਂ ਹੁਣ ਆਇਆ ਉਰੇ ਨੂੰ। ਨਹੀਂ ਲਿਆ ਦੇਣੀ ਜੀ, ਫੋਨ ਫਾਨ ਕਿਸੇ ਦਾ ਨਹੀਂ ਆਇਆ ਮੇਰੇ ਕੋਲ।
ਆਹੀ ਲੱਦ ਲਈਏ ਪਹਿਲਾਂ।
ਆਹੀ ਲੱਦ ਲਾ, ਆਹੀ ਤਾਰ ਲਾ ਫਿਰ ਪਹਿਲਾਂ। ਚੱਲ ਚੱਲ ਲੱਦਣੇ ਤਾਂ ਕੁਛ ਨਹੀਂ ਲੱਗਣਾ
ਹੂੰ, ਦੋ ਭਰੀਆਂ ਪੱਤੀ ਦੀਆਂ ਲੈ ਕੇ ਜਾਣੀਆਂ ਬਾਅਦ ਚ, ਪੱਤੀ ਦੀਆਂ ਹੁਣੇ
ਹੈ। ਕਹਿ ਦੇ ਹੁਣ ਕਿੱਕਰਾ ਲੈ ਜੂੰਗਾ ਪੱਤੀ ਤੂੰ ਲੈ, ਕਿਹੜਾ ਕਿਹੜਾ ਬਾਹਰ ਨੂੰ ਬਾਹਰ ਰੱਖੀਆਂ ਉਰੇ
ਇਹਦੇ ਉੱਪਰੇ। ਆਹ ਦੇਖ, ਪਰ ਉਹ ਪਰਾਲੀ ਪਈ ਥੋੜੀ ਜਿਹੀ, ਆਹ ਪਈ ਪਰਾਲੀ ਥੋੜੀ ਜਿਹੀ।
ਕਿਆ ਕੋਈ ਨਹੀਂ ਭਰ ਦੇਣਾ ਪੱਤੀ ਪੁੱਤੀ ਤੇ ਕਾਹਨੂੰ ਪੰਗਾ ਲੈਂਦਾ ਤੂੰ
ਉਹ ਸੁੱਕ ਨੂੰ ਸੁੱਕ ਨੂੰ ਸੁੱਕ ਨੂੰ ਲੈ ਕੇ ਜਾਣੀ ਆ ਡੰਗਰਾਂ ਥੱਲੇ, ਡੰਗਰਾਂ ਥੱਲੇ ਸੁੱਕ ਨੂੰ ਲੈ ਕੇ ਜਾਣੀ ਆ।
ਹੈ? ਹੈ ਇਹਦੇ ਬਹੁਤ ਹਰੇ ਆ ਕੇ ਪੈਸੇ ਜਿਹੜੇ ਟੋਕ ਕੋ ਸੁੱਕ ਕਰਦੇ ਹੋ ਵੀ ਬਹੁਤ ਹਰੇ ਪਈ ਦੀ ਆਗਾਂ ਦੀ
ਜਾ ਰਹੇ ਆ ਬਈ ਸ਼ਰਧਾਲੂ ਮੰਡ ਵਾਲੇ ਗੁਰਦੁਆਰੇ ਤੇ ਮੱਥਾ ਟੇਕ ਕੇ।
ਸੜਕ ਧੱਕਾ ਪੈਂਦਾ ਹੁਣ ਹੈ।
ਹੂੰ, ਅੱਜ ਬਰਸੀ ਦੀ ਉੱਥੇ।
ਟੈਂਪੂ ਬਹੁਤ ਚੱਲਦੇ ਆ ਪੂੰਡੀ ਜਿਹਾ ਹੈ, ਪਾਵ ਅੱਡੇ ਤੱਕ ਜਾਂਦੇ ਆ।
ਆਟੋ ਬਹੁਤ ਚੱਲਦੇ ਆ ਇਹ ਉੱਥੇ ਤੱਕ ਆ, ਭੌਲ ਅੱਡੇ ਤੱਕ। ਆਹ ਫੇਰ ਆ ਗਿਆ ਮੁੜ ਕੇ, ਇੱਕ ਇੱਕ ਜਾਂਦਾ ਇੱਕ ਮੁੜਿਆ ਆ।
ਇੱਕ ਉਹ ਦੂਰ ਤਾਰ ਕੇ ਮੁੜੇ ਆਉਂਦੇ ਆ।
ਹੂੰ,
ਇਕੱਠ ਬਹੁਤ ਆ ਕਹਿੰਦੇ ਹਨਾ।
ਬਹੁਤ ਘੱਟ ਦਾ।
ਚੱਲ ਅੱਧੀ ਆ ਹੁਣ, ਚੱਲ ਫਿਰ ਉਧਰ ਉਹ ਵੀ ਚੱਲਦੀ ਉੱਧਰ ਵੇਖ ਤੂੰ, ਦੂਜੀ ਸੜਕ ਕਿਹੜਾ ਘੱਟ ਚੱਲਦੀ ਕੱਚੀ।
ਹੂੰ, ਇਹ ਲੋਕਲ ਆ ਸਾਡੇ ਪਿੰਡ ਵਾਲਾ ਪਿਆ।
ਚਾਰ ਸੜਕਾਂ ਲੱਗਦੀਆਂ ਗੁਰਦੁਆਰੇ ਨੂੰ, ਚਾਰ ਤੇ ਪੰਜੇ ਲੱਗਦੀਆਂ, ਪੰਜੇ ਐਵੇਂ ਚੱਲਦੀਆਂ ਹੈ।
ਹੂੰ,
ਲੈ ਇੱਕ ਹੋਰ ਆ ਗਿਆ, ਬੜੇ ਭੁੰਡੀ ਆਉਂਦੇ ਤਾਂ
ਬਹੁਤ ਚੱਲਦੇ ਏਦਾਂ।
ਸੱਤ ਅੱਠ ਲੱਖ ਲੈਣੀ ਅੱਜ ਤਾਂ ਵੀ ਐਂ ਚੱਲਦੀ ਇੱਕ ਨਾ
ਅੱਜ ਇਹਨੂੰ ਪੈਸੇ ਵਧੀਆ ਬਣ ਜਾਣੇ ਇੱਧਰ।
ਰੋਪੜਾ ਰੋਡ ਚੱਲਦਾ ਆਪਣਾ ਬੇਲੇ ਤੇ ਰੋਪੜ ਨੂੰ।
ਹੂੰ, ਉਹੀ ਉਹੀ ਆ।
ਹਾਂ ਚੱਲ ਲੱਦੀ ਆ, ਚੱਲ ਆ ਜਾ, ਉੱਪਰ ਜਾਣਾ ਪਊਗਾ ਯਾਰ
ਹੋਰ ਤੂੰ ਐਂ ਕਰ, ਤੂੰ ਉੱਪਰ ਹੋ ਜਾ, ਤੂੰ ਉੱਪਰ ਹੋ ਜਾ।
ਹੈ। ਚੱਲ ਅੱਧ ਫਿਰ
ਠੀਕ ਆ।
ਲਿਆ
ਲਓ ਜੀ, ਅੱਜ ਫੇਰ ਤੋਂ ਆਗ। ਉਹ ਚੋਰੀ ਕਾਹਦੀ ਹੋ ਗਈ?
ਹੋਰ
ਤੂੰ ਕਹਿੰਦਾ ਚੋਰੀ ਹੋ ਗਈ ਦਿਖੇ ਗੰਨੇ ਚ।
ਤੂੰ ਆਪ ਗੌਂਡੀ ਵੱਢ ਲੇਗਾ ਕੋਈ ਸਾਰੀ, ਉਹ
ਆ ਜਿਹੜਾ ਦੁਆਰੇ ਉੱਗਿਆ ਵਾ
ਦੁਬਾਰਾ ਫੁੱਟਿਆ ਗੰਨਾ ਬਾਰਡਰ
ਸਾਰਾ ਵੱਢ ਲੈ ਸਾਰਾ ਹੀ।
ਵਧੀਆ, ਅੱਜ ਤੇ ਬਾਉਣਾ ਹੀ ਆ।
ਲੰਬਾਉਣਾ ਤਾਂ ਹੈਗਾ ਆਗ ਤਾਂ ਜਿਹੜੇ ਉਹੀ ਤੇ ਹਰੇ ਉਹ ਸੁੱਕੇ ਹੀ ਪਏ ਆ ਤਾਂ।
ਜੇ ਰੱਖ ਜਾਂ ਹੁਣ ਤਾਂ ਬਾਹਣਾ
ਚੱਲ ਯਾਰ, ਤੈਂ ਜੇ ਤਾਂ ਬਾਉਣਾ ਫਿਰ ਤਾਂ ਕੋਈ ਗੱਲ ਨਹੀਂ, ਫਿਰ ਕਿਆ
ਜੇ ਰੱਖਣਾ ਤਾਂ ਫੇਰ।
ਉਹ ਨਹੀਂ ਚਾਹੇ ਰੱਖਣਾ ਵੀ ਉਹਦਾ ਫਰਕ ਨਹੀਂ, ਉਹ ਵੱਢਣਾ ਪੈਣਾ ਇੱਕ ਵਾਰੀ।
ਕੋਈ ਸੀ
ਅੱਛਾ,
ਉਹ ਕਹਿੰਦਾ ਵੀ ਵੀ ਬੰਦਾ ਪੁੱਛ ਕੇ ਆਗਾਂ ਦੀ ਭਰੀ ਲੈ ਜਾਵੇ, ਗੌਂਡੀਓ ਵੱਢ ਲੈ ਕੇ ਹਰੀ ਸਾਰੀ, ਉਹ ਆਗ ਸੁੱਕੇ ਵੀ ਰਹਿ ਗਏ ਹਰੀ।
ਆਏ ਜੇ ਹੁਣ ਅਸੀਂ ਰੱਖਣਾ ਹੁੰਦਾ ਫੇਰ।
ਉਹ ਰੱਖਣੇ ਦਾ ਮਤਲਬ ਨਹੀਂ, ਉਹ ਵੱਢਣਾ ਹੀ ਪੈਣਾ ਤਾਂ ਜਿਹੜੀ
ਅੱਛਾ,
ਇੱਕ ਵਾਰ ਤਾਂ ਫਾਲੇ ਘਮਾਉਣੇ ਪੈਂਦੇ ਸਾਰੀਆਂ।
ਐਂ ਦਾ ਵੀ ਵਿੱਚ ਉਹਦੀ ਹਰਿਆਈ ਬਹੁਤ ਸੀ ਆਗਾਂ ਦੀ। ਹੁਣ ਆ ਤਾਂ ਪੱਤੀ ਐ, ਉਹ ਹਰੇ ਤੇ
ਕਹਿਣ ਦਾ ਭਾਵ ਵੀ ਸਾਡਾ ਖੇਤ ਸਾਨੂੰ ਪੁੱਛ ਕੇ ਲੈ ਕੇ ਜਾਓ,
ਉਹੀ ਗੱਲ ਆ ਨਾ, ਬੰਦੇ ਨੂੰ ਪੁੱਛਣਾ ਚਾਹੀਦਾ।
ਠੀਕ ਗੱਲ ਆ। ਬਿਨਾਂ ਮਤਲਬ ਕਿਹਾ ਚੱਕ ਚੱਕੀ ਜਾਂਦੇ ਔਖਾ ਹੈ। ਕੌਣ ਬੰਦਾ ਪਤਾ ਲੱਗਿਆ
ਉਹ ਬੰਦਾ ਕਿਹੜਾ ਹੈ? ਕੱਖਾਂ ਵਾਲੀਆਂ, ਹੋਰ ਕੌਣ ਹੈ?
ਚੱਕ ਕਿਤੇ ਨਹੀਂ ਲੈ ਜਾਣਾ ਤਿਆਰ ਕੋਈ ਨਹੀਂ ਇੱਧਰ।
ਕਹਿੰਦਾ ਲੈ ਜਾਣ ਦੇ।
ਹੋਰ ਕਿਆ ਹੁਣ ਜਿਹਦੇ ਜਿੱਥੇ ਨਾਂ ਲਿਖਿਆ ਬਗਾ ਲੈਣਾ ਚੀਜ਼ ਲੈਣੀ ਹੋ
ਚੱਲ ਉਹਦਾ ਵੱਖਰੀ ਗੱਲ ਹੈ, ਪੁੱਛਣਾ ਚਾਹੀਦਾ ਤਾਂ ਕਹਿਣਾ ਮੈਂ।
ਉਹ ਕੋਈ ਨਾ, ਮੇਰੇ ਹਿੱਸੇ ਪਾ ਦੇ ਅੱਜ।
ਜੇ ਹੁਣ ਸਾਡੇ ਪਾ ਜਾਣ ਦੋ ਭਰੀਆਂ ਦੇ ਦੋ ਭਾਈ, ਅਸੀਂ ਜਵਾਬ ਦੇਣ ਲੱਗੇ, ਅਗਲੇ ਨੂੰ ਬੰਨੀਆਂ ਵਿੱਚ ਚਕਾ ਦੇਣੀ ਅਸੀਂ।
ਹੋਰ ਕਿਆ।
ਉਦਣ ਆਈਆਂ ਜਿੱਦਣ ਭਈਆ ਬੰਨਦਾ ਤਾ,
ਹੂੰ
ਹਾਂ
ਕਹਿੰਦੀ ਭਾਈ ਚੋਗ ਲਿਆ, ਮੈਂ ਕਿਹਾ ਚੋਗ ਲਓ ਭਾਈ।
ਹਾਂ
ਕਹਿੰਦੀ ਇਹ ਸਾਨੂੰ ਵੜ ਨਹੀਂ ਦਿੰਦਾ, ਮੈਂ ਕਿਹਾ ਕੋਈ ਗੱਲ ਨਹੀਂ ਚੋਗ ਲਓ।
ਹਾਂ,
ਉਹ ਆਂਦਾ ਕੁਛ ਨਹੀਂ ਹੁੰਦਾ ਯਾਰ, ਬੜਾ ਬੰਦਾ ਯਾਰ ਪੁੱਛ ਕੇ ਲੈ ਜਾਵੇ ਵਧੀਆ।
ਉਹ ਪੁੱਛ ਕੇ ਵਾਲੀ ਗੱਲ ਉਹ ਆ, ਚੋਰੀ ਤੇ ਚੋਰੀ ਹੋਵੇ, ਫਿਰ ਚੋਰੀ ਵਾਲਾ ਨੁਕਸਾਨ ਵੀ ਜ਼ਿਆਦਾ ਕਰਦਾ, ਲੱਠ ਭੱਜ ਚ ਸਭ ਕੁ ਕਰਦਾ ਉਹ।
ਹਾਂ ਹੂੰ ਹਾਂ ਗੰਨਾ ਵੀ ਕਾ ਤੋੜਦਾ
ਜੇ ਪੁੱਛੇ ਪਾਊਗਾ ਬੰਦਾ ਬੇਧੜਕ ਵੱਢੂਗਾ।
ਉਹ। ਤੂੰ ਭਾਈ ਪੂਰੀ ਫਰੀ ਜਾਂਦਾ ਆਪਾਂ ਜਾ ਆਪਣੇ ਕਿੱਤੇ ਲੱਗ ਜਾ ਕੇ
ਨਾ ਭਾਈ
ਉਹ ਪਕੌੜੇ ਹਾਜ਼ਮ ਕਰਨ ਲੱਗਾ ਇਹਦੇ।
ਨਾ ਉਹ ਕਹਿੰਦਾ ਮੈਂ ਜਾ ਬਾਹਰ ਨੂੰ ਹੁਣ।
ਉਹ ਨਹੀਂ, ਕਹਿੰਦਾ ਪਕੌੜੇ ਮੈਂ ਹਾਜ਼ਮ ਕਰ ਲਾ ਹੁਣ, ਅੱਜ ਤਾਂ ਅਸੀਂ ਅੱਗੇ ਟਰੇਲੀ ਭਰਨ ਆਏ ਆ।
ਉਹ ਛੁੱਟੀ ਕਿੰਨੇ ਜਾਏਗਾ ਹੋਰ ਹੈਗਾ ਦੋ ਮਹੀਨੇ ਹੋਰ?
ਛੁੱਟੀ ਆ ਬਸ ਪੱਚੀ ਨੂੰ ਆ, ਹੁਣ ਉਹਨਾਂ ਨੂੰ ਮੇਲ ਕਰੀਏ, ਉਹਨਾਂ ਨੇ ਕੋਈ ਰਿਪਲਾਈ ਨਹੀਂ ਕਰਿਆ।
ਮੈਂ ਕਹਿੰਦਾ ਹੈਗੀ ਮਹੀਨਾ ਹੋਰ ਹਲੇ, ਚੱਲੀਏ ਮੈਂ ਘੁੰਮ ਕੇ ਕਿਤੇ।
ਨਹੀਂ ਨਹੀਂ ਆ ਵੀ ਹੁਣ ਮਹੀਨੇ ਦੀ ਵਧਾਈ ਤੀ ਪੱਚੀ ਤੱਕ,
ਉਹ ਇਹਨੇ ਇਹਨੇ ਕੰਪਨੀ ਮੈਂ ਹੀ ਜਾਣਾ ਉਹਦੇ ਮੈਂ ਹੀ।
ਅੱਛਾ
ਕਹਿੰਦਾ ਮੈਂ ਮੇਲ ਕਰੀ ਵੀ ਆ, ਕਹਿੰਦਾ ਜਵਾਬ ਨਹੀਂ ਆਇਆ। ਜਾਂ ਬਾਤ ਵੀ
ਅੱਛਾ ਅੱਛਾ।
ਕੱਲ ਛੁੱਟੀ ਦੀ।
ਸਕਦੀ ਹੈ, ਬੁਲਾ ਵੀ ਸਕਦੇ ਆ, ਦੋਵੇਂ ਕੰਮ ਹੈ।
ਹਾਂ ਫਿਫਟੀ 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 ਆ।
ਮੈਂ ਜੀ ਤਾਂ ਨਹੀਂ ਕਰਦਾ ਹੁਣ ਜਾਣ ਨੂੰ।
ਹਾਂ
ਜੀ ਕਿੱਥੇ ਕਰਦਾ ਸਾਲਾ ਇੱਥੋਂ ਜੀ ਕਿੱਥੇ ਕਰਦਾ
ਹੂੰ ਪਰਦੇਸੀ ਬੰਦੇ ਦਾ ਹੈ ਕੁਛ ਨਹੀਂ ਯਾਰ ਨਾ।
ਲੈ ਓਏ ਯਾ,
ਹੁਣ ਇੱਥੇ ਉੱਠੀ ਤਾਂ ਦਸ ਗਿਆਰਾਂ ਵਜੇ, ਉੱਥੇ
ਹੂੰ
ਇਹਦਾ ਸਾਲਾ ਕਹਿੰਦਾ ਮੈਂ ਕਾਜ ਜਾਵਾਂ।
ਉੱਥੇ ਤਿੰਨ ਚਾਰ ਵਜੇ ਉੱਠਣਾ ਪੈਣਾ,
ਹੈਲੋ ਓਏ
ਮੈਂ ਕਿੱਥੇ ਜੀ ਨਹੀਂ ਲੱਗਣਾ ਉੱਥੇ ਦਾ,
ਆਹੀ ਔਖਾ।
ਮੇਰੀ ਗੱਲ ਸੁਣ ਲੈ, ਇਹਦਾ ਕਹਿੰਦਾ ਮੈਂ ਕਾਜ ਛੁੱਟਾ ਉਰੇ ਤੇ, ਇਹਦਾ ਕਹਿੰਦਾ ਹੁਣ ਮੈਂ ਕਾਜ ਛੁੱਟਾ।
ਆ ਚੀਜ਼ ਨਹੀਂ ਮਿਲਣੀ ਉੱਥੇ। ਹੈਂ ਉਹ ਨਾ ਨਾ ਇੰਨਾ ਕਿਹੜਾ ਕੰਮ ਆ ਉਰੇ। ਉਹ ਦੱਸ ਦੇ ਕੰਮ ਆ ਕੋਈ ਯਾਰ ਇਹ,
ਇਹ ਇਹ ਨਹੀਂ ਕੋਈ ਕੰਮ ਹੈਗਾ, ਇਹ ਨਹੀਂ।
ਇਹ ਨਹੀਂ ਕੰਮ ਹੈਗਾ।
ਉਹਦਾ ਗੱਲਾਂ ਬਾਤਾਂ ਜਿੰਨਾ ਮਰਜ਼ੀ ਕੰਮ ਹੋਵੇ, ਗੱਲਾਂ ਬਾਤਾਂ ਸਾਰਾ ਹੋ ਜਾਂਦਾ।
ਹਾਂ
ਹਾਂ ਆ ਹੁਣ ਦੇਖ ਲਾ ਕਿੰਨੇ ਅਸੀਂ ਵੀਹ ਕੁ ਮਿੰਟ ਸਾਰੇ ਲਾਏ ਹੋਣੇ, ਮੈਂ ਲੱਦ ਲੱਦ ਰੱਲ ਲੈ ਖਤਮ। ਅਤੇ ਉਹ ਪਰਾਲੀ ਦਾ ਛੱਬਰ ਨਾ
ਡਾਕਟਰ ਦਾ ਭੁੱਲ ਗਿਆ ਫੋਨ, ਮੈਂ ਇਹਦਾ ਦਵਾਈ ਲੈਣ।
ਹੂੰ
ਡਾਕਟਰ ਕਹਿੰਦਾ ਇੰਨੇ ਫੋਨ ਵਾਲੇ ਆਉਂਦੇ ਆ, ਕਹਿੰਦਾ ਮੈਂ ਤਾਂ ਬੰਦ ਕਰਕੇ ਰੱਖਤਾ।
ਇੱਥੇ ਭਾਈ ਨਾਲੇ ਕੱਲ ਜਿਹੜਾ ਉਹ ਜਿਹੜਾ ਕੱਲ ਐਕਸੀਡੈਂਟ ਨਹੀਂ ਹੋਇਆ ਤਾਂ
ਹਾਂ
ਉਹ ਮੁੰਡੇ ਹੈ ਨਹੀਂ ਚਲੀਆਂ ਵਾਲੇ ਯਾਰ ਦੋਸਤ ਜਿਹੜੇ ਹੈ ਚਲੀਆਂ ਰਿਕੂ ਕਲਾਈਆਂ,
ਹਾਂ ਹਾਂ
ਉਹਨਾਂ ਨੇ ਕਿਤੇ ਚੱਕ ਚੁੱਕ ਲਿਆ ਮੁੰਡਾ ਭੇਜਤਾ ਹਨਾ।
ਅੱਛੀ, ਕਿਹੜਾ ਮੁੰਡਾ?
ਜਿਹੜਾ ਉਦੋਂ ਐਕਸੀਡੈਂਟ ਤੂੰ ਕਹਿੰਦਾ ਹੋਇਆ ਜਿਹੜਾ, ਮੈਂ ਹੁਣ ਮੈਨੂੰ ਪਤਾ ਰਿਕੂ ਕਹਿੰਦਾ ਮੈਂ ਥਾਣੇ 'ਚ ਬੁਲਾਇਆ ਅੱਜ ਮੁੰਡਾ ਕਹਿੰਦਾ ਉਹ।
ਹਾਂ ਹਾਂ, ਕੌਣ ਕਹਿੰਦਾ? ਹਾਂ
ਜਿਹਨਾਂ ਨੇ ਭੇਜਿਆ ਚੱਕ ਕੇ
ਹਾਂ ਕਹਿੰਦਾ ਹਾਂ।
ਆ ਜਾ ਉਰੇ ਨੂੰ ਲਿਆ ਪਰਾਲੀ ਉਰੇ ਫੜਾ ਤੂੰ ਮੈਨੂੰ, ਮੈਂ ਸੱਚੀ ਲਾ ਦੇਣਾ, ਮੈਨੂੰ ਥੱਲੇ ਤਾਰੂੰਗਾ ਪੂਰੇ ਬੰਦੇ ਨੂੰ।
ਉੱਪਰ ਨੂੰ ਹੈ। ਅੱਛਾ ਲੈ ਫੜ।
ਤੂੰ ਪੱਤੀ ਨਾਲ ਭਰ ਲੈਣੀ, ਕਿੱਡੀ ਕੁ ਪੱਤੀ ਚਲੀ ਜਾਊਗੀ ਐ ਦੀ ਪਿਆਰ ਲੈ ਨਿਓ ਪੁੱਠੇ ਕੰਮ ਥਲੇ।
ਇੱਕ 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 ਜਿੰਨੀ ਵੀ ਚੱਲ ਗਈ ਬਸ ਇੱਕ ਲਈ
ਮੈਂ ਕਿਹਾ ਦੋ ਦਿਨ ਨੂੰ ਆ ਕੇ ਸੁੱਕ ਜਾਣੇ ਇਹੀ ਟੁੱਕਰੀ ਪੱਤੀ ਨੂੰ, ਸੁੱਕ ਸੁੱਕ ਨੂੰ
ਮਾੜਾ ਮੋਟਾ।
ਮੋਟਾ ਬਾਹਰ ਪਰਾਲੀ ਉਹ ਤੇ ਉਹ ਤੇਰੀ।
ਉਈਓ ਪੁੱਠੇ ਕੰਮ ਸਾਲਾ
ਛੇੜਦਾ ਤਾਂ ਜਾਣ ਕੇ।
ਲਿਆ ਲਿਆ ਕਿੱਥੇ ਲਿਆ?
ਉੱਥੇ ਟਰੈਕਟਰ ਫਸ ਗਿਆ।
ਕਿੱਥੇ?
ਆ ਸਾਲਾ ਇਹ ਕੱਢ ਲੈਂਦਾ ਜਦੇ, ਦੇਖ ਲੈ ਉੱਥੇ ਤੇ ਇਹ ਉਹ ਬਸ ਦਬ ਗਿਆ ਜਿਹੜਾ ਫਸ ਗਿਆ ਉੱਥੇ।
ਹੁਣ ਤਾਂ ਕੱਢਣਾ ਹੀ ਆ।
ਜੇਸੀਬੀ ਟੋਜਰ ਪਾ ਕੇ ਕੱਢਿਆ,
Johndeer ਦਾ ਬਾਅਦ ਦਬ ਗਿਆ ਭਾਈ, Johndeer ਦਬ ਗਿਆ।
ਟੋਜਰ ਪਾ ਕੇ ਕੱਢਿਆ, ਇਹ ਸਾਲਾ ਇੱਕ ਵਾਰੀ ਲੈ ਜਾਂਦਾ।
ਉਹ ਉੱਥੇ ਦਬਿਆ ਹੋਣਾ ਜਿੱਥੇ।
ਇਹ ਬ- ਉਹ ਵੀ ਇਹ ਟਾਇਰ ਬੜੇ, ਉਹ ਵੀ ਬੜਾ ਟਰੈਕਟਰ।
ਜਿਹਦੇ ਲੂਈ ਦੀ ਪੱਟੀ ਵੀ ਆ, ਅੱਗੇ ਵੀ ਚੜਦਾ ਉੱਥੇ ਨੂੰ
ਹਾਂ
ਉਹ ਰਾਮ ਇਹਦਾ ਬੋਲਦਾ ਵੀ ਨਹੀਂ ਤੁਹਾਨੂੰ।
ਉਹ ਤਾਂ ਪਤਾ ਵੀ ਲੱਗਦਾ ਹੈਗਾ।
ਜਦ ਖੜਾ ਨਾ ਲਿਆ ਹੋਗਾ ਮੈਂ ਬਸ।
ਉਹ ਨਹੀਂ ਤਾਂ ਸਲਿੱਪ ਕੱਢ ਗਿਆ ਮਾੜਾ ਜਿਹਾ, ਜਾਈਦਾ ਹਿਲਾਇਆ ਹੋਰ ਟਰੇਲਾ ਦਬ ਗਿਆ ਉਹ ਲੀ ਚ।
ਹੂੰ
ਬਹੁਤ ਔਖਾ ਕੱਢਿਆ ਸਾਲਾ, ਫਿਰ ਟੋਜਰ ਪਾਇਆ ਬੱਕੀ ਗੱਲ ਟਰੈਕਟਰ ਮਗਰ ਤਾਂ ਲੈ ਗਿਆ। ਮੈਂ ਤੂੰ ਹੁਣ ਹਿਲਾ ਨਾ, ਇਹਨੇ ਥੱਲੇ ਪੁੱਠਾ ਹੋ ਜਾਣਾ, ਥੱਲੇ ਐ ਟੇਢਾ ਹੋ ਗਿਆ ਤਾਂ।
ਹੂੰ ਉਹਦਾ ਕਿਆ ਬਣਿਆ ਪੈਪ ਦਾ ਹੁਣ?
ਕਿਹੜੇ ਦਾ
ਜਿਹੜਾ ਪੈਪ ਟੁੱਟੇ ਦਾ ਕਰ ਲਾ ਕੇ ਜੋੜ।
ਪੈਪ ਦਾ ਕਿਆ ਬਣਨਾ, ਇਧਰਲੀ ਸਪਲਾਈ ਬੰਦ ਆ, ਦੂਈ ਚੱਲਦੀ ਐ।
ਉਹਦਾ ਉਹਦੇ ਕਰਕੇ ਚਲਾਤਾ ਹੋਣਾ ਵੀ ਅੱਜ ਚੱਲ ਸਭਾ ਨੂੰ ਜਾਣਾ ਤਾਂ ਬੰਦੇ ਨੇ ਰਾਸਤੇ ਨੂੰ।
ਯਾਰ ਇੱਕ ਗੱਲ ਮੰਨਿਆ ਮੰਨਦੇ ਨਹੀਂ ਬੰਦੇ। ਮੈਂ ਜ਼ੋਰ ਲਾ ਲਿਆ, ਮੈਂ ਮਸ਼ੀਨ ਵਾਲਾ ਵੀ ਮੰਨ ਗਿਆ, ਕਹਿੰਦਾ ਵੀ ਬਾਈ ਠੀਕ ਆ, ਮੈਂ ਉਰੇ ਦੀ ਪੱਟੀ ਤੇ ਕਹਾਂ ਲੈਣ ਹੈ।
ਹੂੰ ਹਾਂ
ਮਸ਼ੀਨ ਵਾਲਾ ਕਹਿੰਦਾ ਠੀਕ ਆ ਜੀ, ਮੈਂ ਉਰੇ ਹੀ ਪੱਟੂਗਾ।
ਹਾਂ ਬਾ ਬਹੁਤ ਆ ਤੇ।
ਇੱਕ ਤਾਂ ਸਾਡੇ ਪੰਜਾਬੀ ਕੰਮ ਨਹੀਂ ਕਰਦੇ, ਠੇਕੇਦਾਰ ਭਈਏ, ਪੱਕੀ ਗੱਲ ਹੈ ਇਹ,
ਹਾਂ
ਹੂੰ
ਸਾਰੇ ਜਿੰਨੇ ਸਰਕਾਰੀ ਗਲੀਆਂ ਬਣਦੀਆਂ ਜੋ ਵੀ ਸਾਰੇ ਭਈਏ।
ਠੇਕੇਦਾਰ ਭਈਆ। ਭਈਆ ਕਹਿੰਦਾ ਹਮ ਉੱਥੇ ਨਹੀਂ ਪੱਟਣਾ, ਕਹਿੰਦਾ ਗਾਂ ਥੀ ਮੈਂ ਪਟਾ ਦੇਣਾ। ਮੈਂ ਇੱਥੇ ਮੈਂ ਸਾਲਾ ਪੈਪ ਆ ਥੱਲੇ ਪਾਣੀ ਵਾਲਾ, ਮੈਂ ਇੱਥੇ ਨਹੀਂ ਪੱਟਣਾ, ਕਹੀਂ ਨਾ ਪੱਟੋ, ਤੁਹਾਡਾ ਸਾਰਾ ਹੀ ਕੰਮ ਖਰਾਬ ਹੋ ਜਾਣਾ।
ਹਾਂ
ਉਹੀ ਕੰਮ ਹੋਇਆ, ਮਸ਼ੀਨ ਵਾਲੇ ਨੇ ਵਿੱਚ ਕਿਹਾ ਉਹਨੂੰ, ਉਹਨੇ ਪਾ ਲਈ ਬਾਕਟ, ਬਾ ਪਹਿਲੀ ਉਹ ਪਾਈ ਆ ਫਿਰ ਬਾਬੇ ਜਦੇ ਆਏ ਨਿਕਲਿਆ ਥੱਲੇ ਤੇ ਪਾਣੀ।
ਹਾਂ ਜਦੇ ਪਟਾਕਾ ਪੈ ਗਿਆ।
ਗੰਨਾ ਵੱਢਦੇ ਆ।
ਹੂੰ
ਆ ਪਾਰਟੀ ਆਈ ਵੀ ਆ ਹੋਰ ਗੰਨਾ ਵੜਦੇ, ਕੱਲ ਨੂੰ ਪਕਾ ਦੇਣਾ ਮੈਂ ਤਾਂ ਮੈਨੂੰ ਇਹਨੂੰ ਸਾਰਾ ਹੀ ਆਹ।
ਇੱਕ ਵਾਰ ਚ ਹੋਰ ਆ।
ਹਾਂ ਕੱਲ ਸ਼ਾਮ ਨੂੰ ਕਹਿੰਦੇ ਲੱਦਣੀ ਹੈ।
ਬਸ
ਬਾਹਰ ਫਿਰ ਖੇਤ ਨੂੰ ਕੱਲ ਨੂੰ ਪਰਸੋਂ ਨੂੰ।
ਚੱਲ ਹੁਣ ਮਾਲਾਂ ਥਾਈਓ ਪਾ ਤਾਂ ਲੈ ਹੁਣ ਮਾਲਾਂ ਥਾਈਓ, ਚੱਲ ਹੁਣ ਲੰਬਾ ਲੰਬਾ ਏਦਾਂ ਹੀ ਬਾ ਬੰਨ ਤਾਂ ਹੋਏ ਜਾਣੀ ਤਾਂ ਬਣ ਗਿਆ, ਜੇ ਕਸਣਾ ਜਾਂ ਟੁੱਟਣਾ ਇਹਨੇ।
ਬੰਨਣੀ ਵੀ ਆ ਮੁੜ ਕੇ, ਬੰਨਣੀ ਵੀ ਆ।
ਬਹੁਤ ਸਾਲੀ ਬਾਸਮਤੀ ਦੀ ਪਰਾਲੀ ਆ ਇਹ। ਆਹ ਲੰਮੀ ਸਾਲੀ ਆ ਦੂਈ ਆ ਲੰਡਰ ਜੀ ਪਨੀਰੀ
ਕਿਹੜੀ ਆ ਇਹ? ਲੈ
ਵਾਏ ਨਹੀਂ ਹੋਣਾ ਯਾਰ ਇਹਨਾਂ, ਹੁਣ ਮੈਨੂੰ ਥੱਲੇ ਉਤਰਨਾ ਪੈਣਾ।
ਹਾਂ ਥੱਲੇ ਆਉਂਗਾ ਹੁਣ।
ਖੜ ਜਾ ਹੁਣ ਇੱਕ ਮਿੰਟ,
ਆ ਜਾ ਫਿਰ। ਇਹ
ਲੈ ਚੱਲ ਲੈ ਇੱਥੇ ਰੱਖ ਇਹਨੂੰ, ਬਾ ਪਾ ਦੇ ਪਾ ਦੇ ਫਟਾਫਟ ਰੱਖ ਦੇ ਸੱਬਾ।
ਇੱਥੇ ਰੱਖ ਲਾ, ਆਹੀ ਪਾ ਲੈਣੀ, ਬਾਹੀ ਪਾ ਲਾਂਗੇ।
ਤੈਨੂੰ ਮੈਂ ਦੱਸਦਾ ਵੀ ਕਿਕਣਾ ਇਹਨੇ ਹੋਣਾ ਇਕੱਠੀ। ਅਸੀਂ ਘਲਾੜੀ ਪਰ ਲਿਆਈ ਕਰਦੇ ਤੇ ਭਰੀਆ ਬੰਨ ਕੇ ਇੱਕਣਾ ਆ ਤਾਂ ਕੁਝ ਵੀ ਨਹੀਂ ਦੱਸਾ, ਲੰਬਾ ਵੱਟੇ ਕਰਦੇ ਤੇ
ਚਾਹ ਪਾਇਆ ਵਾ ਨੇ ਤੇ ਇੱਧਰ ਆ ਹੋ ਜਾਣੀ ਇੱਕ।
ਕਿਹਨੇ ਪਾਇਆ ਵਾ ਇਹ?
ਤੇ ਕੱਲ ਨੂੰ ਮੈਂ ਕਹਿ ਕੇ ਗਿਆ ਤਾ ਨਾ।
ਆਏਂ ਰੱਖ ਦੇ ਉੱਪਰ ਹੀ, ਲੰਬੀ ਲੰਬੀ ਰੱਖੀ, ਤੈਨੂੰ ਮੈਂ ਦੱਸਦਾ ਫਿਰ ਇਕੱਠੀ ਇਹਨੂੰ।
ਹਾਂ ਲੰਬੀ ਆ ਦੇ ਖੇਤ ਨਹੀਂ।
ਉਹ ਯਾਰ ਐਂ ਕਾਹਨੂੰ ਕਰਦਾ ਇਕੱਠੀ ਦੀ ਗੋਲੇ ਜੇ ਰੱਖ ਗੱਬੇ ਹੀ ਰੱਖ ਹੁਣ ਸਿਰੇ ਤੇ ਰੱਖਦਾ ਇਹਨੂੰ ਸਿਰੇ ਤੇ।
Okay sir.
ਆਏ ਰੱਖੀ ਨੂੰ ਪੋਲੀ ਪੋਲੀ ਫੇਰ ਗੋਲਾ ਕਰਨਾ ਇਹਦਾ ਹੈ।
ਤੇਰਾੜੀ ਪਾਵਰ ਬੈਂਕ ਭੁੱਲ ਗਿਆ, ਪਾਵਰ ਬੈਂਕ ਭੁੱਲ ਗਿਆ ਤਾਂ ਉਹ ਤੈਨੂੰ ਨਹੀਂ ਆਇਆ
ਹਾਂ ਫੇਰ ਮੈਨੂੰ ਮੈਂ ਮੇਰਾ ਫੋਨ ਸਾਡਾ ਟਰੈਕਟਰ ਪਰ ਰਹਿ ਗਿਆ ਉੱਥੇ,
ਮੈਂ ਤਾਂ ਹੀ ਫਿਰ
ਮੇਰਾ ਫੋਨ ਡਾਕਟਰ ਪਰ ਰਹਿ ਗਿਆ। ਡਾਕਟਰ ਕਹਿੰਦਾ ਮੇਰੇ ਕੰਨ ਖਾ ਲਏ ਨੇ, ਕਹਿੰਦਾ ਇੰਨੇ ਫੋਨ ਆਉਂਦੇ, ਕਹਿੰਦਾ ਇੰਨੇ ਥਾਲੇ ਮੈਨੂੰ ਨਹੀਂ ਆਉਂਦੇ ਦਵਾਈ ਦੇ ਵਾਲਿਆਂ ਨੂੰ ਹੈ।
ਉਹ ਵੀ ਹਰਸ਼ਵੀਰ ਦੀ ਆਉਂਦੇ ਹੋਣੇ, ਹਰਸ਼ਵੀਰ ਦੀ ਆਉਂਦੇ ਹੋਣੇ।
ਹਸਪੀਟਲ ਤੇ ਇੱਕ ਅੱਧਾ ਨਾ ਹੋਰ ਫੋਨ ਬਹੁਤ ਆਏ ਵੇ ਇਹਦੇ ਵਿੱਚ।
ਉਹ ਮੈਂ ਕਿਹਾ ਵੀ ਪਾਵਰ ਬੈਂਕ ਲੈ ਜੀ, ਉਹ ਤਾਂ ਗੱਲ ਹੋਈ ਨਹੀਂ।
ਹਾਂ ਫਿਰ ਕਿੱਥੇ ਲੈ ਕੇ ਆਇਆ?
ਫੜਾ ਕੇ ਆਇਆ ਉੱਥੇ ਜਾ ਕੇ ਤਾਰੇ ਦੁਕਾਨ।
ਕਿੱਥੇ? ਅੱਛਾ ਉਹਦੇ ਲਾਈਟਾਂ ਨਹੀਂ ਚੱਲੀਆਂ ਨਾ, ਟਰੈਕਟਰ ਦੀ ਚੱਲੀਆਂ, ਪਿਛਲੀਆਂ ਲਾਈਟਾਂ ਉਹਦੀਆਂ ਜਗਦੀਪ ਆਦੀਆਂ ਨਾ ਟਰੇਲੇ ਦੀ ਚੱਲੀਆਂ, ਪਤਾ ਨਹੀਂ ਕੀ ਚੱਕਰ ਹੈ।
ਹੂੰ ਆਹੋ, ਕਨੈਕਸ਼ਨ ਨਹੀਂ ਹੋਇਆ ਉਹਨਾਂ ਸਵਾਰ ਕੇ।
ਬਸ
ਉਹ ਯਾਰ ਲੰਬਾ ਭਰੀ ਪਾਈ ਦੀ ਹੁੰਦੀ ਹੈ ਡੰਗਰ, ਆਏਂ ਪਾ ਲੰਬੀ ਹੋਰ ਫਿਰ ਸੱਬਾ ਉਹ ਲੰਬਾ ਪਾ ਇਹਨੂੰ।
ਲੰਬੀ ਕਿੱਦਾਂ ਐਦਾਂ ਇਕੱਠੀ ਹੋ ਜੂ ਮੁੜ ਕੇ
ਹਾਂ ਇਕੱਠੀ ਹੋ ਮੈਂ ਕਰੂੰਗਾ, ਤੂੰ ਫੜ ਲਈ ਇਹਨੂੰ, ਚੱਕਣਾ ਉਹਨਾਂ ਇਕੱਠੀ। ਫੜ ਦੇ ਇੱਕ ਥੱਬਾ ਹੋਰ
ਸਿੱਖ ਲਾ ਭਾਈ,
ਇੱਥੇ ਲਿਆ ਉਹਦੇ ਮੇਰੇ ਕੋਲ, ਲਿਆ ਆ ਜਾ ਆ ਜਾ, ਦੇਖ ਇੱਥੇ ਇੱਥੇ ਫਸਾ ਇਹਨੂੰ ਭਰੀ ਨੂੰ ਆਏ ਆਏ। ਜਾਓ ਸੁਪੜਾ ਫੜ ਲਾ, ਸੁਪੜਾ ਫੜ ਲਾ ਉੱਧਰ,
ਹੈ। ਹਾਂ
ਖਿੱਚ ਲਾ ਮੜ ਜਾ ਬਸ ਠੀਕ ਹੈ, ਤੂੰ ਖਿੱਚ ਨਾ ਆਏ ਨਾ ਕਰੀ, ਇਹਨਾਂ ਆਏ ਹੋਣਾ ਇਕੱਠੀ।
ਲੈ ਅੱਛਾ
ਕੱਲ ਦੇਖੀ ਪੰਡ ਕਿੰਨੀ ਕੁ ਬਣਨੀ ਆ ਇਹ ਯਾਰ, ਖੁੱਲ ਕੇ ਦਿਖਾ ਦੇ ਮੈਨੂੰ, ਆਏ ਗੋਲ ਹੁੰਦੀ ਇਕੱਠੀ ਹੈ।
ਸਿਆਣੇ ਬੰਦੇ ਦਾ ਫਰਕ ਤਾਂ ਹੁੰਦਾ।
ਇਹ ਲੈ
ਮੈਂ ਇਹਦੇ ਵਿੱਚ ਦਿਖਾ ਦੂੰ।
ਬਾਏਂ ਦਿਖਾ ਬਣ ਗਈ।
ਹਾਂ ਸਹੀ ਗੱਲ ਆ।
ਇਹਦਾ ਕੁਝ ਵੀ ਭਰੀ ਨਹੀਂ ਹੈਗੀ, ਇਹਦਾ ਬਹੁਤ ਪੱਤੀ ਪੈਂਦੀ ਇਹਦੇ ਮਾਂ, ਜਿੰਨੀ ਦਾ ਰੱਸਾ ਲੰਬਾ ਹੋਊਗਾ।
ਇਹਨੂੰ ਇਹ ਲੋਟ ਰੱਖ
ਲੈ ਚੱਕ
ਪਿੱਛੇ ਛੱਡ ਦਵਾਂ,
ਅੱਜ ਮੈਨੂੰ ਜਾਣਾ ਨਹੀਂ, ਉਹ ਗਿਰ ਨਾ ਜਾਵੇ ਯਾਰ ਇਹ।
ਉੱਪਰ ਚੱਲ ਫਿਰ। ਇਹ ਦਾ
ਲਿਆ ਉਰੇ ਲਿਆ, ਇਹ ਜ਼ਰੂਰੀ ਤਾਂ ਨਹੀਂ।
ਕਿੱਥੇ ਜਾਣਾ ਸਿੱਧਾ? ਦੱਬ ਦੇ ਉੱਪਰ ਤੇ ਮਾੜੀ ਜੀ। ਹਾਂ ਇਹ ਦੱਬ ਦੇ ਉੱਪਰ ਤੇ।
ਚੱਲੀਏ
ਇੱਕ ਮਿੰਟ ਆ ਵੀ ਆ,
ਖੁੱਲੀ ਹੋਈ ਤੇ ਚਾਹੇ।
ਲਿਆ, ਇਹਦਾ ਬਹੁਤ ਭਾਰੀ ਨਹੀਂ ਹੈਗੀ।
ਇਹ ਤਾਂ ਹੌਲੀ ਹੋ ਹੈ।
ਲਿਆ ਸੁੱਕ ਟੁੱਕਣੀ ਆ ਕਹਿੰਦਾ,
ਹੂੰ
ਕਹਿੰਦਾ ਸੁੱਕ ਟੁੱਕਣੀ ਆ।
ਟੁੱਕ ਲਾ ਭਾਈ।
ਸੁੱਕ ਲਾ ਭਾਈ, ਅਸੀਂ ਤਾਂ ਕੁਛ ਨਹੀਂ ਕਹਿੰਦੇ। ਦੁੱਧ ਦੰਦੀ ਕੋ ਕਿੱਲਾ
ਨਾ ਵਧੀਆ ਚੀਜ਼ ਆ ਤਾਂ, ਵਧੀਆ ਚੀਜ਼ ਆ।
ਹੈ,
ਪਤਾ ਦੋ ਭਰੀ ਨਾ ਬਣਨਾ ਕਰਨਾ ਸੁੱਕ ਦਾ, ਟੋਕਰੀ ਇੱਕੇ ਹੋਣੀ ਇਹਦੀ।
ਇਹਦਾ ਕਿਆ ਹੋਣਾ ਟੋਕਰਾ ਹੋਣਾ।
ਹਾਂ ਇੱਕ ਟੋਕਰੀ ਹੋਣੀ ਇਹਦੀ।
ਹਾਂ ਫੁੱਲ ਜ਼ਿਆਦਾ ਹੁੰਦੀ ਨਾ ਇਹ।
ਹੋਰ ਹੈਲੋ ਠੀਕ ਆ ਉਹ ਤੇਰਾ ਜੇ ਜੈਲਾ ਤੇਰੇ ਨਾਲੇ ਆ,
ਲੈ ਬਈ ਆਹ ਰਹਿ ਗਈ ਪਰਚੀ ਇੰਨੀ ਕੁ, ਇੱਕ ਪਰਚੀ ਕੱਲ ਨੂੰ ਜਾਣੀ ਆ, ਤੇ ਦੇਖਦੇ ਕੱਲ ਨੂੰ।
ਉਹਦੇ ਕੋਲ ਛੱਡ ਕੇ ਆਇਆ ਟਰੈਕਟਰ, ਬਹੁਤ ਮੋਟਰਸਾਈਕਲ ਚੱਕ ਲਿਆ, ਉਹਨੂੰ ਬੁਲਾ ਲਾ ਕਾ ਹੈ ਵਿੰਦਰ ਨੂੰ ਉੱਥੇ ਨੂੰ।
ਫਿਰ ਕੱਲ ਨੂੰ ਚਲੇ ਜਾਈ। ਮੈਂ ਕਿਹਾ ਜੇ ਮ- ਇੱਥੇ ਇਹਦੇ ਕਾਲੇ ਰੰਗ ਵੀ ਜਾਣਾ ਕੱਲ ਨੂੰ ਕਿ ਨਹੀਂ?
ਰੱਦ ਹੋ ਗਈ।
ਤਾਂ ਫਿਰ ਰਹਿਣ ਦੇ। ਕਿੰਨਾ ਕਰਾਇਆ ਹੈ?
ਹਸ ਵੀਰਾ।
ਕੱਲ ਸ਼ਾਮ ਨੂੰ ਖਾਲੀ ਹੋਊ ਹਨਾ? ਉਹ ਭਈਆ ਵੱਢਣ ਆਏ ਵੇ ਆ ਫਿਰ।
ਲਾਣੀ ਆਪਾਂ ਨੇ ਆਹ।
ਠੀਕ ਆ, ਸਾਰਾ ਹੀ ਗਿਆ ਇਹਨੂੰ ਮੈਂ।
ਲੈ ਬਾਈ, ਹੋ ਗਿਆ ਠੀਕ ਹੋਣਾ ਹੈ।
ਐਨ ਬਾਈ, ਆਹ ਆਹ ਜਲੀ ਆ ਉਹਦੇ ਇੰਨੀ ਆਹ ਇੱਥੇ ਤਾਂ ਡੇਢ ਗਿੱਠ ਸੀ।
ਬਸ। ਅੱਛਾ, ਅੱਛਾ, ਕੰਮ ਕਰਤਾ।
ਪਰ ਉਹਦਾ ਘੰਟੇ ਦੇਖ ਲੈ ਵੀ ਉਹਦੇ ਲੱਗ ਲਏ ਤਕਰੀਬਨ ਬਾਰਾਂ ਵਜੇ ਦਾ ਲੱਗਿਆ ਹੋਇਆ, ਰਾਤ ਨੌ ਵੱਜ ਗਏ ਉਹਨੂੰ ਕੰਮ ਕਰਕੇ ਪਿਆ ਸਾਰਾ ਹੀ।
ਹੂੰ। ਆਹ ਆ ਆ ਲਾਏ ਜਿਹੜੇ ਪਲੱਗ ਜੇ।
ਹਾਂ, ਪਲੱਗ ਜੇ ਲਾਏ ਨਾ, ਤਾਰਾਂ ਨਵੀਆਂ ਪਈਆਂ ਸਾਰੀਆਂ ਹੁੰਦੀਆਂ। ਗੁੱਛਾ ਹੀ ਬਣ ਗਿਆ ਥਲਾ, ਐ ਭੱਟਾ ਹੀ ਬਣ ਗਿਆ। ਪਰ ਦਿਮਾਗ ਬੰਦੇ ਦਾ ਬਹੁਤ ਆ ਬਾਈ।
ਹੂੰ, ਉਹ ਕਲਾਕਾਰ ਆ ਸਾਨੀ ਦਾ।
ਹੈ।
ਉਹਦਾ ਕਲਾਕਾਰ ਹੈ।
ਹਾਂ,
ਦੇਖ ਤੈਨੂੰ ਸਾ ਮਾਲ ਸਰਫ ਦੇਖੇ।
ਲੈ, ਅੱਗੇ ਸੇ ਨਾ ਲਾਈਟ ਦਿੰਦੀ ਸੀ ਨਾ ਕੁਛ, ਕਲੱਚ ਕਲੂਚ ਵਾਲਾ ਕੁਛ ਨਹੀਂ ਦੱਸਦਾ ਵੀ ਤੇਰਾ ਪੈਰ ਉੱਪਰ ਵੀ ਪੈਰ, ਸਭ ਕੁਝ ਦੱਸਦਾ ਹੈ ਵੀ ਪੈਰ ਧਰਿਆ ਵਾ ਤਾਂ ਕਲੱਚ ਤੇ ਚੱਕ ਭਾਈ ਇਹਨੂੰ।
ਹੂੰ ਹੂੰ। ਅੱਛਾ, ਹੁਣ ਚੱਲਦਾ ਹੋਗਾ।
ਸਭ ਕੁਝ ਚੱਲਦਾ ਹੁਣ, ਦੇਖੀ ਦੇਖੀ, ਸਭ ਕੁਝ ਚੱਲੂਗਾ, ਦੇਖੀ ਲੈ, ਸਾਰਾ ਕੁਝ ਚੱਲਦਾ ਹੈ। ਸਾਰਾ ਹੀ ਬੰਦ ਤੇ ਇਹ ਗੈਡੇ ਹੋ ਗਏ ਸਾਲਾ ਹੈ।
ਮਾਲ ਸਰਫ ਲੈ।
ਬਾਈ ਤਾਂ ਬੱਚਾ ਸਾਰਾ ਕੁਝ ਚੱਲਦਾ।